ਗਾਇਸ, Jyoti ਨਾ ਗੁੱਸੇ ਹੋ ਗਈ ਹੈ ਤੇ ਬਣਾ ਪਤਾ ਕੀ ਰਹੀ ਹੈ? ਹਜੇ ਤਾਂ ਕੁਝ ਬਣਾ ਰਹੀ ਹੈ ਤੇ ਹਜੇ ਆਊਗੀ, ਬੋਲੂਗੀ ਤੇ ਉਹਨੂੰ ਮੈਂ ਇਹ ਨਹੀਂ ਦੱਸਣਾ ਕਿ ਕੈਮਰਾ ਚੱਲਦਾ ਪਿਆ। ਤੁਸੀਂ ਦੇਖੀ ਜਾਇਓ ਤੇ ਕੈਮਰਾ ਚੱਲਦਾ ਹੋਊਗਾ। ਉਹਨੂੰ ਆ ਲੈਣ ਦਿਓ। ਤੇ ਉਹ ਬਣਾ ਰਹੀ ਹੈ ਮੈਗੀ ਤੇ ਮੈਗੀ ਦੇ ਵਿੱਚ ਉਹ ਕਹਿੰਦੀ ਮੈਂ ਅਰਬੀ ਪਾ ਕੇ ਬਣਾਉਣਾ। ਹੁਣ ਅਰਬੀ ਪਾ ਕੇ ਪਤਾ ਨਹੀਂ ਕਿਹੋ ਜਿਹੀ ਬਣਦੀ ਆ, ਕਿਹੋ ਜਿਹੀ ਨਹੀਂ ਬਣਦੀ। ਇੱਕ ਵਾਰੀ ਉਹਨੂੰ ਆ ਲੈਣ। ਕੀ ਹੋ ਗਿਆ?
जो चीज़ मुझे पसंद है, चक कर डिलीट मार दो। कुछ नहीं हो सकता तुम्हारा।
ਯਾਰ, ਤੈਨੂੰ ਪਸੰਦ ਆਈ ਤਾਂ ਠੀਕ ਹੈ, ਪਰ ਮੈਨੂੰ ਨਹੀਂ ਜਚੀ ਉਹ।
कुछ नहीं हो सकता तुम्हारा, चुप रहो, ठीक है ना? अपना मुंह बंद, टेप लगा लो मुंह पे।
ਕਿਉਂ ਟੇਪ ਲਗਾ ਲਓ?
मेरे से बात मत करो।
ਤੇਰੇ ਸੇ ਬਾਤ ਮਤ ਕਰੋ ਤੇ ਹੋਰ ਮੈਂ ਕੀ ਨਾ ਕਰਾਂ ਫਿਰ?
पड़ोसन से जाके कर लो। हाँ।
ਉਹ ਯਾਰ, ਉਹਦੇ ਉੱਪਰ ਨਹੀਂ ਜਾਣੀ ਸੀ ਉੱਦਾਂ ਦੀ। ਗਾਈਜ਼, ਇਹ ਇਹ ਨਾ ਪਤਾ ਕਿਉਂ ਗੁੱਸੇ ਹੋ ਰਹੀ ਹੈ। ਮੈਂ ਇੱਕ ਨਾ YouTube ਦੇ ਉੱਪਰ ਵੀਡੀਓ ਪਾਈ ਸੀਗੀ, ਉਹ ਵੀਡੀਓ ਯਾਰ ਮੈਨੂੰ ਜਚੀ ਨਹੀਂ ਕਿਉਂਕਿ ਉਹਦੇ ਉੱਪਰ ਵਿਊ ਵੀ ਇੰਨੇ ਖਾਸ ਗਏ ਨਹੀਂ ਸੀਗੇ ਤੇ ਮੈਂ ਉਹ ਵੀਡੀਓ ਕੱਢਤੀ ਡਿਲੀਟ ਤੇ ਇਹ ਉਸ ਕਰਕੇ ਜ਼ਿਆਦਾ ਰੌਲਾ ਪਾ ਰਹੀ ਹੈ। ਤੇ ਮੈਗੀ ਬਣਾ ਰਹੀ ਹੈ, ਮੈਗੀ ਦੇ ਵਿੱਚ ਅਰਬੀ ਪਾਊਗੀ। ਅਰਬੀ ਪਾ ਕੇ ਮੈਗੀ ਕਿਹੋ ਜਿਹੀ ਬਣਦੀ ਯਾਰ, ਤੁਸੀਂ ਉਹ ਸੋਚੀ ਹੈ ਕਦੀ? ਮੈਂ ਤਾਂ ਆਂਦੀ ਪਈ ਆ ਗਾਈਜ਼, ਆਂਦੀ ਪਈ ਆ ਦੋ ਮਿੰਟ। ਮੈਂ ਸੋਚ ਰਿਹਾ ਯਾਰ ਮੈਂ ਵਲੌਗ ਬਣਾ ਲਾਂ।
व्लॉग ही बना रहे हो और क्या कर रहे हो? मुंह बना रहे हो?
ਮੈਂ ਕਿੱਥੇ ਬਣਾਇਆ ਹਜੇ ਵਲੌਗ?
मुंह ही बना रहे हो फिर व्लॉग बना रहे?
ਤੇ ਰੋ ਕਿਉਂ ਰਹੀ ਹੈ ਫਿਰ ਤੂੰ ਯਾਰ? ਫਿਰ ਚੱਲ ਕੋਈ ਨਹੀਂ ਯਾਰ, ਉਹ ਮੈਨੂੰ ਲੱਗਦਾ ਉਹਦੇ ਉੱਪਰ ਜਾਣੀ ਨਹੀਂ ਸੀ Jyoti।
ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ, ਜੋ ਮਰਜ਼ੀ ਕਰੋ, ਮੈਨੂੰ ਨਹੀਂ।
ਤੂੰ ਘੁੰਮ ਕਿੱਧਰ ਰਹੀ ਹੈ? ਤੂੰ ਕੀ ਗੁੱਤ ਜੀ ਮਾਰਦੀ ਘੁੰਮੀ ਜਾਂਦੀ ਹੈ? ਸਿੱਧੀ ਤਰ੍ਹਾਂ ਰਹਿ ਯਾਰ।
ਮੇਰਾ ਦਿਲ ਕਰਦਾ ਤੁਹਾਡੇ ਮੂੰਹ ਤੇ ਜਰਾਕ ਕਰ।
ਕਿਉਂ ਵੀ ਤੇਰੇ ਦਿਲ ਕਿਉਂ ਕਰੇ ਮੇਰੇ ਮੂੰਹ ਤੇ ਮਾਰਨ ਦਾ?
तो तूने वीडियो डिलीट कर दी थी आपसे।
ਤੇ ਯਾਰ ਉਹ ਨਹੀਂ ਬੰਨੀ ਸੋਈ। ਅੱਛਾ, ਹੁਣ ਦੱਸ, ਮੈਗੀ ਵਿੱਚ ਅਰਬੀ ਪਾਏਂਗੀ?
पागल आदमी, कौन अरबी अरबी लोग।
ਕਿਉਂ, ਤੂੰ ਤਾਂ ਕਹਿ ਰਹੀ ਸੀ ਮੈਂ ਮੈਗੀ 'ਚ ਅਰਬੀ ਪਾ ਕੇ ਬਣਾਉਂਗੀ।
तो ज्यादा दिमाग दौड़ रहा ਤੁਹਾਡਾ। ਮੈਗੀ ਤਾਂ ਮੈਂ ਆਪਣੇ ਲਈ ਬਣਾਣੀ, ਅਰਬੀ ਤੁਹਾਡੇ ਲਈ।
ਅੱਛਾ, ਤੂੰ ਅਰਬੀ ਖਾ, ਮੈਂ ਅਰਬੀ ਖਾਵਾਂ ਤੇ ਤੂੰ ਮੈਗੀ ਖਾਏਂਗੀ ਹੈ?
ਹਾਂ।
ਵਾਹ ਤੇਰੇ ਹੈ, ਤੂੰ ਇਹੋ ਜਿਹੀ ਤੇਜ਼ ਜਨਾਨੀ ਤਾਂ ਰੱਬ ਕਿਸੇ ਨੂੰ ਨਾ ਦੇਵੇ।
ਆਹ।
ਮਾਰੀ ਮੇਰੇ ਤੇ ਲੱਗ ਤੇਰੇ ਗਈ ਹੈ। ਹੈਂ? ਮਾਰੀ ਮੇਰੇ ਤੇ ਲੱਗ ਤੇਰੇ ਗਈ ਆ।
ਹਾਂ।
ਚੱਲ ਜਾ ਹੁਣ ਤੂੰ ਯਾਰ, ਕੀ ਤੰਗ ਕਰੀ ਜਾਂਦੀ ਹੈ। ਚੱਲ।
ਪਾਗਲ ਹੋ ਗਈ? ਤੇਰੀ ਗੁੱਤ ਪਤਾ ਕਿੰਨੀ ਤੇਜ਼ ਲੱਗਦੀ ਆ? ਇਹਦੇ ਇੱਕ ਬਾਲ ਬੜੇ ਮੋਟੇ ਨੇ ਤੇ ਤੂੰ ਗੁੱਤ ਮਾਰਦੀ ਪਈ ਐ। ਲੈ ਦੱਸ, ਇਹ ਤੈਨੂੰ ਕੋਈ ਅਕਲ ਉਕਲ ਹੈ ਕਿ ਨਹੀਂ? ਮੈਂ ਤੇਰਾ ਪਤੀ ਆ, ਤੂੰ ਮੇਰੇ ਪੈਰ ਛੂ, ਆ ਲੈ ਫੜ।
अच्छा, और ना पति है तो इसमें तो ये पैरों में गिर जाऊं।
ਲੈ। ਨਹੀਂ, ਗਿਰਨਾ ਤਾਂ ਨਹੀਂ, ਛੂਣਾ ਤਾਂ ਹੈਗੇ।
मैं तो नहीं छूना सर।
चल ठीक है, ना छू, चल ठीक है, ये, ये ले, हाथ हाथ पे किस कर ले।
इतनी बेली नहीं, बेली
आ।
कुछ भी बोलते हैं।
ਅੱਛਾ ਚੱਲ, ਇੱਕ ਤੈਨੂੰ ਚੀਜ਼ ਪੁੱਛਾਂ ਯਾਰ ਮੈਂ, ਤੈਨੂੰ ਪੰਜਾਬੀ ਗਾਣਿਆਂ 'ਚੋਂ ਕਿਹੜਾ ਗਾਣਾ ਪਸੰਦ ਆ?
ਹਮ ਮੈਨੂੰ ਮੂਸੇ ਵਾਲੇ ਦਾ।
ਹਾਂ। ਮੂਸੇ ਵਾਲੇ ਦਾ ਕੋਈ ਇੱਕ ਗਾਣਾ ਜਿਹੜਾ ਤੁਹਾਨੂੰ ਲੱਗੇ ਕਿ ਹਾਂ ਵੀ ਇਹ ਗਾਣਾ ਤੇ ਬਿਲਕੁਲ ਆਤੀ ਆ।
ਮੂਸੇ ਵਾਲੇ ਦਾ ਇੱਕ ਗਾਣਾ,
ਹਾਂ।
ਉਹ ਵਾਲਾ, ਮੈਂ ਥੋੜੀ ਸੌਫਟ ਆ, ਤੂੰ ਥੋੜਾ ਹਾਰਡ।
ਹੈਂ?
ਮੈਂ ਥੋੜੀ ਸੌਫਟ ਆ, ਤੂੰ ਥੋੜਾ ਹਾਰਡ ਆ।
ਮੈਂ ਥੋੜੀ ਸੌਫਟ ਆ, ਤੂੰ ਥੋੜਾ, ਉਹ ਤਾਂ ਮੈਨੂੰ ਪਤਾ ਕਿ ਮੈਂ ਹਾਰਡ ਆ। ਗਾਣਾ ਕਿਹੜਾ ਵਾ?
ਉਹਦਾ ਗਾਣਾ ਇਹ ਇਹ ਲਾਈਨ ਹੈ ਮੈਨੂੰ ਯਾਦ ਬਸ।
ਮੈਂ ਥੋੜੀ ਸੌਫਟ ਆ, ਤੂੰ ਥੋੜਾ ਹਾਰਡ ਆ, ਇਹ ਕਿਹੜਾ ਗਾਣਾ ਹੋਇਆ ਯਾਰ?
ਹੈ ਇੱਕ ਗਾਣਾ।
ਕਿਹੜਾ?
ਹੈਗਾ ਇੱਕ ਮੂਸੇ ਵਾਲੇ ਦਾ।
ਕਿਹੜਾ?
मैं आपको दिखाऊंगी इसकी वीडियो।
ਬਸ ਉਹੀ ਗਾਣਾ ਤੈਨੂੰ ਪਸੰਦ ਆ?
एक और है, कल मैं सुन रही थी ना एक।
ਯਾਰ, ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਬਈ, ਮੈਂ ਤਾਂ ਸੁਣਿਆ ਹੀ ਨਹੀਂ। ਮੈਂ ਸੌਫਟ ਆ ਤੇ ਤੂੰ ਬੜਾ ਹਾਰਡ ਆ। ਜੇ ਤੁਸੀਂ ਸੁਣਿਆ ਤਾਂ ਜਰਾ ਦੱਸਿਓ ਜਰਾ ਕਮੈਂਟ ਕਰਕੇ ਕਿਹੜਾ ਗਾਣਾ ਹੈ ਮੂਸੇ ਵਾਲੇ ਦਾ। ਉਹ ਤਾਂ ਇਹੋ ਜਿਹੇ ਗਾਣੇ ਗਾਉਂਦਾ ਹੀ ਨਹੀਂ।
है एक गाना उसका, आपको सुनाऊंगी मैं, बहुत सुंदर गाना है उसका, मुझे बहुत पसंद है।
ਮੈਨੂੰ ਤਾਂ ਉਹਦਾ ਗਾਣਾ ਉਹਦੀ ਲੱਗ, ਓਏ ਹੋਏ ਓਏ ਹੋਏ, ਮੈਗੀ ਗਾਇਜ਼, ਮੈਗੀ ਤਿਆਰ ਹੋ ਗਈ ਆ। ਆ ਦਿਖਾਵਾਂ, ਆ ਮੈਗੀ ਤਿਆਰ ਹੋ, ਉਹ ਤੂੰ ਸਿੰਪਲ ਹੀ ਬਣਾਈ ਹੈ ਬਿਲਕੁਲ ਅੱਜ।
ਹਾਂ।
ਆ ਸਿੰਪਲ ਹੀ ਚੱਲੂਗੀ।
ਤੁਸੀਂ ਨਖਰੇ ਜ਼ਿਆਦਾ ਕਰਦੇ ਹੋ, ਦਾਲ ਸਿੰਪਲ ਬਣਾਤੀ ਆ ਮੈਂ, ਨਖਰੇ ਥੋੜੀ ਝੱਲਾਂਗੀ ਤੁਹਾਡੇ।
ਨਹੀਂ, ਕਿਹੜੇ ਨਖਰੇ ਕਰਤੇ ਅਸੀਂ ਤੇਰੇ ਕੋਲ?
ਜਿੰਨੇ ਤੁਸੀਂ ਕਰਦੇ ਨਾ, ਕੋਈ ਜਨਾਨੀ ਵੀ ਨਹੀਂ ਕਰਦੀ।
ਯਾਰ ਇਹ ਤਾਂ ਯਾਰ ਇਹ ਇਹ ਤੇ ਰੋਟੀ ਖਵਾਉਣ ਲੱਗੇ ਵੀ ਨਾ ਖਵਾਉਂਦੀ ਵੀ ਹੈ ਤੇ ਨਾਲੇ ਫਿਰ ਮੈਨੂੰ ਗੱਲਾਂ ਵੀ ਸੁਣਾਉਂਦੀ ਹੈ। ਦੱਸੋ ਹੈ, ਇਹੋ ਜਿਹੇ ਹੋ ਸਕਦੇ ਆ ਹਾਲਾਤ ਕਿਸੇ ਦੇ?
ਕਿਉਂ, ਮੇਰੇ ਵਰਗੇ ਹਾਲਾਤ ਕਿਸੇ ਦੇ ਹੋ ਗਏ ਨਾ ਬਈ,
ਹਾਂ, ਫੇਰ?
ਉਹ ਤਾਂ ਬੰਦਾ ਜਿਉਂਦਾ ਹੀ ਨਹੀਂ ਰਹੂਗਾ।
ਹੈਂ?
ਜਿਉਂਦਾ ਨਹੀਂ ਰਹੂਗਾ ਬੰਦਾ।
ਯਾਰ, ਮੈਨੂੰ ਥੋੜੀ ਘੱਟ ਕਿਉਂ ਲੱਗ ਰਹੀ ਹੈ?
तुम्हें तो अब घाटी लगेगी, मेरी वाली है।
ਫਿਰ ਇਹ ਮੈਨੂੰ ਦੇ ਦੇ ਫਿਰ, ਕਿਉਂਕਿ ਹੁਣ ਘੱਟ ਘੱਟ ਪਾਈ ਹੈ ਨਾ।
नहीं।
ਇਮਾਨਦਾਰੀ ਨਾਲ ਦੱਸ ਇਹ ਇਮਾਨ। ਅੱਛਾ ਰੁਕ ਜਾ, ਮੈਂ ਦਿਖਾਵਾਂ ਫਿਰ ਹੁਣ, ਮੈਂ ਵੀਡੀਓ ਦਿਖਾ ਦੇਣਾ, ਪਤਾ ਲੱਗ ਜਾਊਗਾ ਕਿਹਦੀ ਘੱਟ ਆ ਤੇ ਕਿਹਦੀ ਵੱਧ ਆ।
अरबी खानी है नहीं?
ਅਰਬੀ ਖਾਊਂਗਾ, ਇਹ ਹਜੇ ਇਹਨੂੰ ਕਰ ਰੋ।
साथ में खाएंगे रोटी भी, मैगी गरम।
ਓਏ, ਪਹਿਲਾਂ ਮੈਗੀ ਖਾ ਲੈਂਦੇ ਆ ਨਾ।
नहीं, फिर भूख मिट जाएगी, पहले अरबी खाते हैं।
ਹਾਏ ਹਾਏ, ਨਹੀਂ ਮੈਂ ਕਿ- ਪ- ਕਿੰਨੀ ਭੁੱਖੀ ਆ ਇਹ।
बार बार थोड़ी मैं इधर गर्म करने आऊंगी।
ਚੱਲ ਫਿਰ ਮੈਂ ਆਪਣੀ ਜਾਨ ਮੈਗੀ ਖਾ ਲਾਂ।
<laughs> मेरी मत लो, अपने लेके जाओ।
ਤੇ ਫਿਰ ਬਰਾਬਰ ਤਾਂ ਕਰ ਯਾਰ।
तुम ना नखरे मत दिखाओ मेरे।
ਨਹੀਂ ਤੇ ਹੁਣ ਅੱਛਾ ਇਹ ਬਰਾਬਰ ਆ, ਤੂੰ ਆਪ ਦੱਸ ਇਮਾਨਦਾਰੀ ਨਾਲ।
हाँ, ठीक है ना।
ਇੱਕ ਚਮਚ ਤਾਂ ਮੈਨੂੰ ਹੋਰ ਜਾਣਾ ਚਾਹੀਦਾ ਭਰ ਕੇ। ਇਹ ਕੀ ਇਹ ਕੀ ਪਾ ਰਹੀ ਹੈ?
बस।
ਇੰਨੀ ਇੰਨੀ ਚਮਚ, ਇੰਨੀ ਇੰਨੀ ਪਾ ਰਹੀ ਹੈ।
आ देखो, बराबर ही है।
ਚੱਲ ਫਿਰ ਆ ਦੇ ਦੇ ਫਿਰ।
नहीं।
ਕਿਉਂ, ਬਰਾਬਰ ਆ ਤੇ ਫਿਰ ਦੇ ਦੇ।
नहीं नहीं नहीं, ये देखो कितनी ज्यादा है।
ਚੱਲ ਆ ਫਿਰ ਲੈ ਲੈ ਤੂੰ ਜ਼ਿਆਦਾ।
नहीं, मुझे कम ही ठीक है।
ਚੱਲ ਚਮਚ ਚਮਚ ਦੇ ਦੇ ਯਾਰ। ਗਾਇਸ, ਇਹ ਦੇਖ ਲੈ ਕਿੰਨੀ ਤੇਜ਼ ਆ, ਆਪ ਇਹਨੇ ਜ਼ਿਆਦਾ ਰੱਖ ਲਈ ਹੈ ਤੇ ਮੈਨੂੰ ਘੱਟ ਦਿੱਤੀ ਹੈ।
रोटी ले जाओ।
ਰੋਟੀ ਵੀ ਲੈ ਜਾ।
हाँ।
ਲੋ ਜੀ ਗਾਇਸ, ਹੁਣ ਪਹਿਲਾਂ ਰੋਟੀ ਰੋਟੀ ਲੈ ਜਾਈਏ ਨੇ, ਰੋਟੀ ਵੀ ਖਾਣ।
ਮੈਗੀ ਦੇ ਨਾਲ ਹੀ ਖਾਲੀ ਤਾਂ ਮੈंने ਮੈਗੀ ਬਣਾਈ ਕਿਉਂਕਿ ਘੱਟ ਨਾ ਪੈ ਜਾਏ ਨਾ ਸਬਜ਼ੀ।
ਇੱਕ ਮਿੰਟ ਗਾਇਸ, ਮੈਂ ਰੋਟੀ ਦਾ ਡੱਬਾ ਰੱਖਦਾ, ਫਿਰ ਮੈਂ ਆਪਾਂ ਕਰਦੇ ਗੱਲ। ਲੋ ਜੀ ਗਾਇਸ, ਆਪਣੀ ਮੈਗੀ ਆ ਗਈ ਆ, ਅਰਬੀ ਆ ਗਈ ਆ ਤੇ ਦਹੀਂ ਲੈ ਕੇ ਆਂਦੀ ਪਈ ਅਜੇ ਦਹੀਂ ਲਿਆਊਗੀ। ਲੋ ਜੀ, ਲਿਆਈ ਦਹੀਂ।
ਹਾਂ।
ਵਾਹ ਤੇਰੇ ਅੱਜ ਤਾਂ ਫਿਰ ਨਜ਼ਾਰਾ ਹੀ ਆ ਜਾਊਗਾ। ਗਾਇਸ, ਦਹੀਂ ਵੀ ਆ ਗਿਆ ਜੀ ਨਾਲ, ਅਰਬੀ, ਦਹੀਂ ਤੇ ਮੈਗੀ ਤੇ ਨਾਲ ਰੋਟੀ ਤੇ ਨਾਲ ਟੀਵੀ ਚੱਲਦਾ ਹੋਇਆ। ਤੇ ਹੁਣ ਆਪਾਂ ਪਹਿਲਾਂ ਰੋਟੀ ਰੋਟੀ ਖਾ ਲਈਏ, ਫਿਰ ਆਪਾਂ ਕਰਦੇ ਹਾਂ ਉਸ ਤੋਂ ਬਾਅਦ ਗੱਲ। ਆਹ ਦੇਖੋ ਲੈ, ਦਹੀਂ, ਅਰਬੀ ਤੇ ਮੈਗੀ। ਹੁਣ ਤੁਸੀਂ ਇਹ ਦੱਸੋ ਕਿ ਮੇਰੀ ਮੈਗੀ ਜ਼ਿਆਦਾ ਕਿ JYOTI ਦੀ ਜ਼ਿਆਦਾ ਵਾ? ਮੇਰੀ ਹੈਗੀ ਸਟੀਲ ਵਾਲੀ ਪਲੇਟ ਵਾਲੀ ਤੇ JYOTI ਦੀ ਹੈਗੀ ਪਲਾਸਟਿਕ ਵਾਲੀ। ਤੁਸੀਂ ਇਨਸਾਫ ਕਰ ਦਿਓ, ਮੇਰੀ ਬਸ ਫੈਲੀ ਹੋਈ ਹੈ, ਹੋਰ ਕੁਝ ਨਹੀਂ ਹੈਗਾ। ਗਾਇਸ, ਰੋਟੀ ਪਾਣੀ ਖਾ ਲਈਏ, ਰੋਟੀ ਪਾਣੀ ਖਾ ਪੀ ਕੇ ਵਿਹਲੇ ਹੋ ਗਏ। ਇਹ ਮਹਾਰਾਣੀ ਜੀ ਹੁਣ ਲੰਮੀ ਪੈ ਗਈ ਇੱਥੇ। ਹਜੇ ਇਹਨੂੰ ਡੈਡੀ ਨੇ ਪੁੱਛਿਆ ਸੀਗਾ ਕਿ ਸ਼ਾਮ ਨੂੰ ਕੀ ਬਣਾਏਂਗੀ ਬੇਟਾ, ਤੇ ਇਹਨੇ ਹਜੇ ਉਹ ਦੱਸਿਆ ਨਹੀਂਗਾ, ਕਲੀਅਰ ਨਹੀਂ ਕੀਤਾ। ਕੀ ਬਣਾਏਂਗੀ ਸ਼ਾਮ ਨੂੰ ਅੱਜ?
ਬੋਲਿਆ ਤਾਂ ਸੀ ਮੈਂ ਉਹ ਬਣਾਉਂਗੀ ਅੰਮ੍ਰਿਤਸਰੀ ਵੜੀਆ।
ਹੈਂ?
ਅੰਮ੍ਰਿਤਸਰੀ ਵੜੀਆਂ ਬਣਾਉਂਗੀ।
ਯਾਰ ਅੰਮ੍ਰਿਤਸਰ, ਯਾਰ ਇਹ ਬੜਾ ਪੰਗਾ ਰਹਿੰਦਾ ਰੋਜ਼ ਸ਼ਾਮ ਨੂੰ, ਕਦੀ ਅੰਬ ਕੀ ਬਣਾਈਏ ਕੀ ਨਾ ਖਾਈਏ। ਹੁਣ ਇਹ ਕਹਿੰਦੀ ਅੰਮ੍ਰਿਤਸਰੀ ਵੜੀਆ। ਬਾਈ ਮੇਰਾ ਤਾਂ ਜੀ ਨਹੀਂ ਕਰਦਾ ਅੰਮ੍ਰਿਤਸਰੀ ਵੜੀ ਖਾਣ ਨੂੰ।
ਕਿਉਂ?
ਕੁਝ ਵਧੀਆ ਜਿਹਾ ਖਵਾ ਦੇ ਯਾਰ। ਅੱਜ ਤਾਂ ਸ਼ਨੀਵਾਰ ਹੈ ਕੱਲ੍ਹ। ਅੱਛਾ, ਕੱਲ੍ਹ ਆਲੂ ਵਾਲੇ ਪਰੌਂਠੇ ਬਣਾਏਂਗੀ ਕਿ ਨਹੀਂ?
ਹੈਂ?
ਆਲੂ ਵਾਲੇ ਪਰੌਂਠੇ।
ਦੇਖਾਂਗੇ।
ਹੈਂ?
ਦੇਖਾਂਗੇ।
ਦੇਖਾਂਗੇ? ਕਿਉਂ, ਬਣਾਏਗਾ ਨਹੀਂ?
ਬਣਾ ਲੂੰਗੀ।
ਜਾਂ ਫਿਰ ਕੁਝ ਹੋਰ ਬਣਾ ਲਾ ਵਧੀਆ ਜਿਹਾ ਯਾਰ, ਟਿ- ਟਿੱਕੀ ਖਵਾ ਦੇ।
ਸੌਰੀ, ਮੈਂ ਵਿਹਲੀ ਨਹੀਂ ਹੂੰ।
ਗਾਇਸ, ਇਹਦੀ ਟਿੱਕੀ ਬਹੁਤ ਸਵਾਦ ਲੱਗੀ ਮੈਨੂੰ, ਬਹੁਤ ਸਵਾਦ ਬਣਾਉਂਦੀ ਟਿੱਕੀ ਦਾ।
ਉਹਨਾਂ ਕੁਝ ਫਾਇਦਾ ਨਹੀਂ।
ਤੇ ਗਾਇਸ, ਤੁਸੀਂ ਯਾਰ ਸਪੋਰਟ ਕਰਿਆ ਕਰੋ ਯਾਰ, ਸਪੋਰਟ ਕਿਉਂ ਨਹੀਂ ਕਰਦੇ ਹੈਗੇ? ਤੇ ਇੱਕ ਚੀਜ਼ ਮੈਨੂੰ ਨਾ ਕਈ ਜਣੇ ਕਮੈਂਟ ਕਰਕੇ ਸਾਨੂੰ ਕਹਿ ਰਹੇ ਸੀਗੇ ਕਿ ਤੁਸੀਂ ਮਤਲਬ ਕਿ ਰਿਐਕਸ਼ਨ ਵੀ ਪਾ ਰਹੇ ਹੋ, ਇਹ ਵੀ ਪਾ ਰਹੇ ਹੋ। ਬਾਈ ਉਹ ਹੁਣ ਤੁਸੀਂ ਦੱਸੋ ਯਾਰ ਅਸੀਂ ਕੀ ਪਾਈਏ ਫਿਰ? ਜੇ ਦੇਖਿਆ ਕਰੋਗੇ ਫਿਰ ਤਾਂ ਅਸੀਂ ਵਲੌਗ ਪਾਇਆ ਕਰਾਂਗੇ, ਜੇ ਤੁਸੀਂ ਦੇਖੋਗੇ ਨਹੀਂ ਫਿਰ ਅਸੀਂ ਵਲੌਗ ਪਾਉਣ ਦਾ ਕੀ ਫਾਇਦਾ ਵਾ? ਤੁਸੀਂ ਫਿਰ ਦੇਖਦੇ ਨਹੀਂ ਹੈਗੇ, ਗੱਲ ਇਸ ਤਰ੍ਹਾਂ ਵਾ। ਜੇ ਦੇਖੋਗੇ ਤਾਂ ਫਿਰ ਅਸੀਂ ਪਾਇਆ ਕਰਾਂਗੇ, ਜੇ ਨਹੀਂ ਦੇਖੋਗੇ ਫਿਰ ਉਹਦਾ ਕੀ ਫਾਇਦਾ ਵਾ? ਫਿਰ ਕੋਈ ਫਾਇਦਾ ਨਹੀਂ ਹੈਗਾ। ਬਾਕੀ ਤੁਹਾਡੀ ਆਪਣੀ ਇੱਛਾ ਵਾ, ਜਿਵੇਂ ਹੋਊਗਾ ਮੈਨੂੰ ਕਮੈਂਟ ਕਰਕੇ ਉਹ ਚੀਜ਼ ਦੱਸ ਦਿਓ। ਕਿਉਂ JYOTI?
ਸਹੀ ਗੱਲ।
ਤੂੰ ਕੀ ਕਹਿੰਦੀ ਹੈ, ਦੱਸ ਕੀ ਪਾਈਏ, ਵਲੌਗ ਪਾਈਏ ਕਿ ਆਪਾਂ ਰਿਐਕਸ਼ਨ ਹੀ ਪਾਈਏ?
ਬਲੌਗ।
ਜੋ ਤੇਰਾ ਮਨ ਕਹਿੰਦਾ, ਰਿਐਲਿਟੀ ਕਹਿ ਰਹੇ ਆ।
ਤਾਂ ਤੁਮ ਕਰਦੇ ਨਾ ਮੇਰੇ ਮਨ ਦੀ।
ਅੱਛਾ ਚਲ ਠੀਕ ਹੈ, ਜੋ ਤੇਰਾ ਮਨ ਕੀ ਕਹਿੰਦਾ, ਰਿਐਲਿਟੀ ਦੱਸ, ਕੀ ਪਾਈਏ ਆਪਾਂ, ਵਲੌਗ ਜਾਂ ਰਿਐਕਸ਼ਨ?
ਵਲੌਗ ਹੀ ਪਾ ਦੋ।
ਵਲੌਗ ਪਾਈਏ। ਜੇ ਇਸ ਵਲੌਗ ਦੇ ਉੱਪਰ ਲੋਕਾਂ ਨੇ ਆਪਣਾ ਪਿਆਰ ਦਿਖਾਇਆ ਤੇ ਆਪਾਂ ਵਲੌਗ ਹੀ ਪਾਵਾਂਗੇ, ਫਿਰ ਕੰਟੀਨਿਊ ਪਾਵਾਂਗੇ।
ਹਾਂ ਹਾਂ।
ਜੇ ਫਿਰ ਪਿਆਰ ਨਹੀਂ ਦਿਖਾਇਆ,
ਫਿਰ ਕੀ ਕਰੂੰਗਾ?
ਫਿਰ ਜਿਵੇਂ ਲੋਕ ਕਹਿਣਗੇ ਉੱਦਾਂ ਕਰ ਲਾਂਗੇ। ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਇੰਨੀ ਸੀਗੀ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਕਰ ਲਿਓ ਜੇ ਕਰਨਾ। ਵੈਸੇ ਹਰ ਵਾਰੀ ਬੋਲਦਾ ਰਹੇਗਾ ਪਰ ਕੋਈ ਕਰਦਾ ਨਹੀਂਗਾ, ਬਾਕੀ ਤੁਹਾਡੀ ਇੱਛਾ ਵਾ, ਪਰ ਮੈਂ ਫਿਰ ਵੀ ਇੱਕ ਵਾਰੀ ਬੋਲ ਦਿੰਦਾ, like, comment, share, channel subscribe ਕਰ ਦਿਓ ਤੇ ਮਿਲਦੇ ਆਪਾਂ ਛੇਤੀ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ।